ਚੰਗਾ ਲੱਗ ਰਿਹਾ ਲੋਕਾਂ ਨੂੰ ਮਿਲ ਕੇ। ਜਦੋਂ ਕਿਸੇ ਨੂੰ ਸੁੱਖ ਦਾ ਸਾਹ ਮਿਲਦਾ ਨਾ, ਬਹੁਤ ਖੁਸ਼ੀ ਹੁੰਦੀ ਹੈ। ਸਭ ਤੋਂ ਵੱਡਾ ਉਪਰਾਲਾ ਇਸ ਇਲਾਕੇ ਦੇ ਵਿੱਚ khalsaaid ਵੱਲੋਂ ਜਿਹੜਾ ਕੀਤਾ ਜਾ ਰਿਹਾ, ਬੋਟ ਤੋਂ ਲੈ ਕੇ ਜਿਹੜਾ ਵਿੱਚ ਰਾਸ਼ਨ ਭਰ ਕੇ ਲੋਕਾਂ ਤੱਕ ਪਹੁੰਚਦੇ ਆ, khalsaaid ਦਾ ਬਹੁਤ ਵੱਡਾ ਯੋਗਦਾਨ ਹੈ। khalsaaid ਦੇ ਪਿੱਛੇ ਪੂਰੀ ਦੁਨੀਆ ਜੁੜੀ ਹੋਈ ਹੈ। ਸਾਡੇ ਪੰਜਾਬੀ ਭੈਣ ਭਰਾ ਜਿਹੜੇ 2% ਵਾਲੇ ਸਾਨੂੰ ਕਹਿੰਦੇ ਨੇ ਨਾ, ਉਹ 2% ਵਾਲੇ ਸਾਰੇ ਇਹ ਖਾਲਸਾ ਟੀਮ ਦੇ ਪਿੱਛੇ ਨੇ। ਤੇ ਮੈਂ ਇਹਨਾਂ ਦੇ ਨਾਲ ਛੋਟਾ ਜਿਹਾ ਇੱਕ ਜ਼ਰਰਾ ਬਣ ਕੇ ਮੈਂ ਵੀ ਤੁਰਿਆ ਹੋਇਆ। ਮੈਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਕਰਮਾਂ 'ਚ ਥੋੜ੍ਹੀ ਜਿਹੀ ਸੇਵਾ ਆਈ ਹੈ। ਤੇ ਨਾਲ ਸਾਡਾ ਅੱਜ ਭਰਾ ਵੀ ਅੱਜ ਇੱਥੇ ਪਹੁੰਚਿਆ। ਮੈਂ ਚਾਹੂੰਗਾ ਕਿ ਭਰਾ ਜਿਹੜੇ ਇਹਨਾਂ ਦੇ ਖਿਡਾਰੀ, ਇਹਨਾਂ ਦੇ ਕਬੱਡੀ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਇੱਕ ਅਪੀਲ ਕਰਨ ਕਿ ਕਲਾਕਾਰਾਂ ਦੇ ਨਾਲ ਨਾਲ ਇਹ ਲੋਕ ਵੀ ਸਾਡੇ ਜਿਹੜੇ ਪਿੰਡਾਂ ਦਾ, ਸਾਡੀ ਜਵਾਨੀ ਪਿੰਡਾਂ ਦੀ, ਉਹਨਾਂ ਨੂੰ ਥੋੜ੍ਹਾ ਜਿਹਾ ਤੋਰਨ ਇੱਧਰਲੇ ਪਾਸੇ।
ਨਹੀਂ ਭਾਜੀ, ਕਬੱਡੀ ਵਾਲੇ ਵੀ ਨਾਲ ਆ, ਗਾਇਕ ਭਰਾ ਹੋ ਗਏ, ਕਬੱਡੀ ਵਾਲੇ ਹੋ ਗਏ, ਭਲਵਾਨ ਹੋ ਗਏ, ਕਿਉਂਕਿ ਇਹਨਾਂ ਦਾ ਕਿੱਤਾ ਵੀ ਸਾਰਿਆਂ ਦੇ ਨਾਲ ਜੁੜਿਆ, ਕਿਉਂਕਿ ਆਪਣਾ ਕਿੱਤਾ ਵੀ ਜਿਹੜਾ ਹੈਗਾ ਨਾ ਕਬੱਡੀ ਹੈ ਜਾਂ ਜੁੜੀ ਸੇਮ, ਕਿਉਂਕਿ ਇਹ ਖੇਤੀ ਦੇ ਨਾਲ ਜੁੜੀ ਆ। ਤੇ ਅੱਜ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਆ ਤੇ ਮੈਂ 2-3 ਦਿਨ ਪਹਿਲਾਂ ਜਾਣਾ, ਮੈਨੂੰ ਥੋੜ੍ਹੀ ਜਿਹੀ ਇੰਜਰੀ ਸੀ ਗੋਡੇ ਤੇ, ਇਸ ਕਰਕੇ ਅੱਜ ਮੌਕਾ ਮਿਲਿਆ। ਹੁਣ ਲਗਾਤਾਰ ਮਹਾਰਾਜ ਮਿਹਰ ਕਰੇ ਸੇਵਾ ਕਰਾਂਗੇ। ਤੇ ਮੈਂ ਹੋਰ ਵੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਕਬੱਡੀ ਵਾਲੇ ਆ ਉਹ ਆਉਣ ਤੇ ਆ ਕੇ ਸੇਵਾ ਕਰਨ। ਬਹੁਤ ਵਧੀਆ ਲੱਗਦਾ ਜਦੋਂ ਆ ਕੇ ਬਜ਼ੁਰਗਾਂ ਨੂੰ ਮਿਲਦੇ ਆ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਕਿ ਸਾਡੇ ਕੋਲ ਆਏ ਆ, ਮਿਲਦੇ ਆ ਸਾਨੂੰ। ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਤੁਸੀਂ ਪਹੁੰਚੋ ਤੇ ਸੇਵਾ ਕਰਕੇ ਜਾਓ। ਅੱਜ ਮੌਕਾ ਮਿਲਿਆ khalsaaid ਵੱਲੋਂ ਸੇਵਾ ਕਰਨ ਦਾ, ਬੜਾ ਵਧੀਆ ਲੱਗ ਰਿਹਾ ਜੀ।
ਇਹ ਇਕੱਲਾ ਇਸ ਇਲਾਕੇ 'ਚ ਨਹੀਂ, ਜਿੱਥੇ ਜਿੱਥੇ ਹੜ੍ਹਾਂ ਤੋਂ ਬਿਨਾਂ ਵੀ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਸਾਡੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਉਂਦੀਆਂ ਨੇ ਜਾਂ ਕਿਸੇ ਵੀ ਕੰਟਰੀ 'ਚ ਆਉਂਦੀਆਂ ਨੇ, khalsaaid ਸਭ ਤੋਂ ਪਹਿਲਾਂ ਉੱਥੇ ਪਹੁੰਚਦਾ। ਸੋ ਇਹ ਵਧਾਈ ਦੇ ਪਾਤਰ ਨੇ ਭਰਾ ਸਾਡੇ, ਇਹ ਜਿਹੜੀ ਵੱਡੀ ਸੇਵਾ, ਉਹ ਚੰਗਾ ਕਰਮ ਕੀਤਾ ਇਹਨਾਂ ਦੀ ਸਾਰੀ ਟੀਮ ਨੇ, ਜਿਹੜਾ ਇਹ ਸੇਵਾ ਇਹਨਾਂ ਦੇ ਹਿੱਸੇ ਆਈ ਹੈ।
ਸਭ ਤੋਂ ਪਹਿਲਾਂ
ਤੇ ਇਹਦੇ ਨਾਲ ਨਾਲ ਸਾਡੇ ਅੱਜ ਭਲਵਾਨ ਜੀ ਦੇ ਨਾਲ ਨਾਲ ਇੱਧਰੋਂ ਜਿਹੜੇ ਮੀਡੀਆ ਦੇ ਵਿੱਚੋਂ ਗਾਮਾ ਸਿੱਧੂ, ਉੱਧਰੋਂ ਸਾਡਾ ਸੁੱਖ ਭਰਾ ਬੈਠਾ ਤੇ ਭਲਵਾਨ ਜੀ ਦੇ ਨਾਲ ਇਹਨਾਂ ਦੇ ਮਿੱਤਰ ਆਏ ਨੇ। ਕੀ ਨਾਮ ਆ ਬਾਈ ਜੀ? ਜਸਕਰਨ ਬਾਈ ਜੀ ਆਏ ਨੇ। ਤੇ ਇਹਦੇ ਨਾਲ ਸਾਡੇ ਪਿੰਡ ਵਾਲੇ ਜੱਸਾ ਭਾਜੀ ਬਣ ਕੇ ਸਾਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਨੇ। ਤੇ khalsaaid ਦੀ ਪੂਰੀ ਟੀਮ ਇਹ ਰਾਸ਼ਨ ਲੈ ਕੇ ਸਵੇਰੇ ਨਿਕਲਦੀ ਹੈ, ਸ਼ਾਮ ਨੂੰ ਅਸੀਂ ਖਾਲੀ ਕਰਕੇ ਇੱਦਾਂ ਵਾਪਸ ਪਹੁੰਚ ਜਾਂਦੇ ਹਾਂ। ਸੋ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਇਹ ਪੰਜਾਬ ਦੇ ਨਾਲ ਖੜ੍ਹਨ ਲਈ ਤੁਹਾਡਾ ਦਿਲੋਂ ਧੰਨਵਾਦ।